ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਤੋਂ ਕੇ ਜ਼ਿਲ੍ਹਾ ਯੂਥ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ। ਜਿਹੜਾ ਪਿਛਲੇ ਦਿਨੀ ਮੁੱਦਾ ਆਇਆ ਸੀਗਾ ਕਿ ਚੀਮਿਆਂ ਦੇ ਮੇਨ ਗੁਰੂ ਘਰ ਦੇ ਵਿੱਚ ਬਾਹਰ ਜਮਾਂ ਗੇਟ ਦੇ ਬਾਹਰ ਜਿਹੜੀ ਤੇ ਤਾਸ਼ ਖੇਡੀ ਜਾਂਦੀ ਸੀ ਬਜ਼ੁਰਗਾਂ ਵੱਲੋਂ, ਤੇ ਇਹਨਾਂ ਨੇ ਕੀ ਕੀਤਾ ਕਿ ਸੰਤਾਂ ਦਾ ਪੋਸਟਰ ਲੱਗਿਆ ਸੀਗਾ ਤੇ ਸ਼ਹੀਦ ਸਿੰਘਾਂ ਦਾ ਤੇ ਅਕਾਲ ਤਖਤ ਸਾਹਿਬ ਦਾ, ਇਹਨਾਂ ਨੇ ਉਹ ਪੁੱਠਾ ਵਿਛਾ ਕੇ ਉਹਦੇ ਉੱਤੇ ਤਾਸ਼ ਖੇਡਣੀ ਸ਼ੁਰੂ ਕਰ ਦਿੱਤੀ। ਤੇ ਉਸ ਤੋਂ ਬਾਅਦ ਉੱਥੇ ਇੱਕ ਸਿੰਘ ਨੇ ਦੇਖਿਆ ਤਾਂ ਉਹਨੇ ਵਿਰੋਧ ਕੀਤਾ, ਇਹਨਾਂ ਨੇ ਉਹਨੂੰ ਕੁੱਟਿਆ ਤੇ ਉਹਦਾ ਵਿਰੋਧ ਕਰਨ ਤੋਂ ਬਾਅਦ ਉਹਨੂੰ ਇੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ। ਜਿਹੜਾ ਸੋਸ਼ਲ ਮੀਡੀਆ ਤੇ ਮੁੱਦਾ ਗਿਆ, ਉਸ ਤੋਂ ਬਾਅਦ ਇੱਥੇ ਸਾਡੇ ਅਹ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਆਏ, ਉਹਨਾਂ ਨੇ ਸਭ ਕੁਝ ਦੇਖ ਦੇਖਣ ਤੋਂ ਬਾਅਦ ਪਤਾ ਲੱਗਿਆ ਕਿ ਇੱਥੇ ਬਰੋਟੇ ਦੇ ਥੱਲੇ ਬਹਿ ਕੇ ਬੀੜੀਆਂ, ਸਿਗਰਟਾਂ ਤੇ ਗਾਲਾਂ ਜਿਹੜੀਆਂ ਕੱਢੀਆਂ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਮੇਨ ਗੇਟ ਹੈ ਜੀ ਗੁਰੂ ਘਰ ਦਾ, ਤੇ ਇੱਧਰਲੇ ਪਾਸੇ ਦੇਖ ਸਕਦੇ ਹੋ ਇਹ ਜਿਹੜਾ ਸਕੂਲ ਨੂੰ ਗੇਟ ਲੰਘਦਾ ਹੈ ਕੁੜੀਆਂ ਦਾ, ਜਿਹੜਾ ਹੈ, ਸਾਡੀਆਂ ਭੈਣਾਂ ਦਾ ਇੱਧਰ ਸਕੂਲ ਹੈ, ਇਹ ਇੱਧਰੋਂ ਦੀ ਸਾਡੀਆਂ ਭੈਣਾਂ ਲੰਘਦੀਆਂ ਨੇ। ਇਹ ਇੱਥੇ ਜਦੋਂ ਸੀਪਾਂ ਖੇਡਦੇ ਨੇ, ਤਾਸ਼ ਖੇਡਦੇ ਨੇ, ਫਿਰ ਇੱਕ ਦੂਜੇ ਨੂੰ ਇਹ ਗਾਲਾਂ ਕੱਢਦੇ ਨੇ ਜਿਹੜੀਆਂ ਅਸੀਂ ਇਹ ਕੈਮਰੇ 'ਚ ਨਹੀਂ ਦੱਸ ਸਕਦੇ ਇੱਕ ਦੂਜੇ ਨੂੰ। ਤੇ ਇੱਥੋਂ ਜਿਹੜੇ ਦੁਕਾਨਦਾਰ ਨੇ ਉਹ ਵੀ ਇਹ ਚੀਜ਼ ਕਹਿੰਦੇ ਨੇ ਵੀ ਇੱਥੇ ਇਹ ਗਾਲਾਂ ਕੱਢਦੇ ਨੇ ਬਹੁਤ ਜ਼ਿਆਦਾ। ਇਸ ਕਰਕੇ ਸੰਮਤੀ ਨਾਲ ਸਾਰਾ ਇੱਥੋਂ ਪੱਟਿਆ ਜੀ। ਤੇ ਇੰਨਾ ਹੀ ਕਹਿਣਾ, ਖਿਮਾ ਜਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।